ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੇਰੇ ਭਰਾ ਨੇ ਕਿਹਾ ਕਿ ਮੈਂ ਤੁਹਾਡਾ ਗੁਆਂਢੀ ਹਾਂ, ਤਾਂ ਕਹਿੰਦੇ ਆ ਵੀ ਜਦੋਂ ਲੋੜ ਪਏ ਰਿਸ਼ਤੇਦਾਰ ਦੋਸਤ ਦੂਰ ਹੁੰਦੇ ਨੇ, ਸਭ ਤੋਂ ਪਹਿਲਾਂ ਗੁਆਂਢੀ ਕੰਮ ਆਉਂਦੇ ਨੇ। ਤਾਂ ਹੁਣੀ ਮਾਤਾ ਨੇ ਜਿਵੇਂ ਮੈਨੂੰ ਦੱਸਿਆ ਵੀ ਕੋਈ ਅਪੰਗ ਦਾ ਸਰਟੀਫਿਕੇਟ ਬਣਵਾਉਣਾ ਹੈ, ਤੇ ਐਵੇਂ ਹੀ ਆਪਣੇ ਪਿੰਡਾਂ ਦੇ ਬਹੁਤ ਸਾਰੇ ਕੱਚੇ ਘਰਾਂ ਦੇ ਮਸਲੇ ਨੇ ਜਾਂ ਪੈਨਸ਼ਨਾਂ ਦੇ ਮਸਲੇ ਨੇ ਜਾਂ ਬੀਮੇ ਦੇ ਮਸਲੇ ਨੇ, ਬਹੁਤ ਸਾਰੇ ਮਸਲੇ ਆਪਣੇ ਪਿੰਡਾਂ ਦੇ ਵਿੱਚ ਪੈਂਡਿੰਗ ਪਏ ਨੇ। ਤਾਂ ਮੈਂ ਤੁਹਾਡਾ ਗੁਆਂਢੀ ਤੇ ਤੁਹਾਡਾ ਬੱਚਾ, ਤੁਹਾਡਾ ਪਰਿਵਾਰਕ ਮੈਂਬਰ, ਦੋਸਤ, ਭਰਾ, ਜੋ ਮਰਜ਼ੀ ਮੈਨੂੰ ਸਮਝੋ, ਇਹ ਸਾਰੇ ਮਸਲੇ ਹੱਲ ਕਰਾਉਣ ਦਾ ਆਪਣੇ ਹਲਕੇ ਦੇ ਪਿੰਡਾਂ ਚੋਂ ਉਹਦਾ ਬੀੜਾ ਅਸੀਂ ਚੁੱਕਿਆ ਤੇ ਉਹ ਮਸਲਿਆਂ ਨੂੰ ਹੱਲ ਕਰਵਾਉਣ ਵਾਸਤੇ ਹੀ ਕੱਲ ਅਸੀਂ ਇੱਕ ਨੌਜਵਾਨ ਜਗਾਓ ਯਾਤਰਾ ਕੱਢ ਰਹੇ ਹਾਂ। ਉਹ ਯਾਤਰਾ ਇਸ ਲਈ ਹੈ ਵੀ ਤੁਹਾਡੇ ਪਿੰਡ ਚੋਂ ਵੀ ਜਿਵੇਂ ਕਾਫੀ ਕੰਮ ਪਏ ਨੇ, ਜਿਵੇਂ ਉਹਦੇ ਕੁਲਵੀਰ ਹੈ, ਹੋਰ ਮੁੰਡੇ ਨੇ। ਅਸੀਂ ਚਾਹੁੰਦੇ ਹਾਂ ਹਰ ਪਿੰਡ ਚੋਂ ਸਾਡੇ ਨਾਲ 5-5 7-7 ਮੁੰਡੇ ਜੁੜਨ, ਕਿਉਂਕਿ ਹਲਕੇ ਦੇ 125 ਪਿੰਡ ਨੇ, ਤਾਂ 5-5 7-7 ਮੁੰਡੇ ਜੇ ਹਰ ਪਿੰਡ ਚੋਂ ਸਾਡੇ ਨਾਲ ਜੁੜ ਜਾਣਗੇ, ਉਹਨਾਂ ਮੁੰਡਿਆਂ ਕੋਲ ਤੁਹਾਡੀ ਸਾਰੀਆਂ ਫਾਈਲਾਂ, ਸਾਰੇ ਕਾਗਜ਼, ਸਾਰੇ ਜਿਹੜੇ ਕੰਮ ਪਏ ਨੇ, ਸਾਰੇ ਜਿਹੜੀਆਂ ਗ੍ਰਾਂਟਾਂ ਅਧੂਰੀਆਂ ਪਈਆਂ, ਕੱਚੇ ਘਰ ਦੇ ਮਸਲੇ ਅਧੂਰੇ ਪਏ ਹੈ, ਉਹ ਪਹੁੰਚ ਕੇ ਜਲਦੀ ਤੋਂ ਜਲਦੀ ਕਰਵਾਏ ਜਾ ਸਕਦੇ ਨੇ। ਜੇ ਮੈਂ ਇਕੱਲਾ ਸ਼ੁਰੂ ਕਰਾਂ ਤਾਂ 125 ਪਿੰਡ ਮੈਨੂੰ ਕਰਨ ਦੇ ਵਿੱਚ ਹੋ ਸਕਦਾ 5 ਮਹੀਨੇ ਲੱਗ ਜਾਣ, 6 ਮਹੀਨੇ ਲੱਗ ਜਾਣ ਜਾਂ ਉਸ ਤੋਂ ਬਾਅਦ ਜ਼ਿਆਦਾ ਟਾਈਮ ਵੀ ਲੱਗ ਜਾਏ। ਪਰ ਜੇ ਹਰ ਪਿੰਡ ਚੋਂ ਮੈਨੂੰ ਪੰਜ ਨੌਜਵਾਨ ਮੁੰਡੇ ਮਿਲਦੇ ਨੇ, ਪੰਜ ਸੱਤ ਬੰਦੇ ਮਿਲਦੇ ਨੇ ਜਿਹੜੇ ਮੇਰੇ ਨਾਲ ਖੜਦੇ ਨੇ, ਮਦਦ ਕਰਦੇ ਨੇ ਉਹ ਪਿੰਡਾਂ ਦੇ ਫਾਰਮ, ਕਾਗਜ਼ ਸਭ ਪੂਰੇ ਕਰਵਾਉਣ ਵਾਸਤੇ, ਤਾਂ ਸ਼ਾਇਦ ਅਸੀਂ 1 ਮਹੀਨੇ ਤੋਂ ਵੀ ਘੱਟ ਸਮੇਂ ਦੇ ਵਿੱਚ ਸਾਰੇ ਕੰਮ ਪੂਰੇ ਕਰਕੇ ਹਲਕੇ ਦੇ ਪਿੰਡਾਂ ਦੇ ਫੱਟੇ ਚੱਕ ਦਾਂਗੇ। ਤਾਂ ਕੱਲ ਵਾਲੀ ਜਿਹੜੀ ਨੌਜਵਾਨ ਜਗਾਓ ਯਾਤਰਾ ਹੈ, ਉਹ ਇਸੇ ਲਈ ਹੈ। ਅਸੀਂ ਪਿੰਡ-ਪਿੰਡ ਜਾਣਾ ਹੈ, ਹਰ ਪਿੰਡ ਜਾ ਕੇ ਹੱਥ ਜੋੜਨੇ ਨੇ, ਬੇਨਤੀ ਕਰਨੀ ਹੈ ਲੋਕਾਂ ਦੇ ਅੱਗੇ ਪੂਰਾ। ਅਸੀਂ ਬੇਨਤੀ ਕਰਕੇ ਇਹ ਕਹਿਣਾ ਹੈ ਵੀ ਪਿੰਡ ਚੋਂ ਕੋਈ ਮੋਤਬਰ ਬੰਦੇ, ਪੰਜ ਸੱਤ ਬੰਦੇ ਅੱਗੇ ਆਓ। ਇਹ ਕੋਈ ਰੈਲੀ ਨਹੀਂ ਹੈਗੀ, ਕੋਈ ਇਹ ਨਹੀਂ ਹੈਗਾ ਵੀ ਇਹ ਬੀਜੇਪੀ ਦੀ ਰੈਲੀ ਹੈ ਜਾਂ ਆਮ ਆਦਮੀ ਪਾਰਟੀ ਦੀ ਹੈ ਜਾਂ ਇਹ ਕਾਂਗਰਸੀ ਦੀ ਹੈ। ਕੋਈ ਪਾਰਟੀ ਦਾ ਝੰਡਾ ਨਹੀਂ ਹੋਊਗਾ ਕਿਸੇ ਕੱਲ ਦੀ ਰੈਲੀ ਦੇ ਵਿੱਚ, ਕੋਈ ਪਾਰਟੀ ਦਾ ਲੋਗੋ ਨਹੀਂ ਹੋਊਗਾ, ਕੋਈ ਅਸੀਂ ਪਾਰਟੀ ਦੀ ਰਾਜਨੀਤੀ ਦੀ, ਪੋਲਿਟਿਕਸ ਦੀ ਗੱਲ ਨਹੀਂ ਕਰਨੀ। ਗੱਲ ਕਰਨੀ ਹੈ ਤਾਂ ਸਿਰਫ ਇੱਕ ਕਰਨੀ ਹੈ ਵੀ ਪਿੰਡਾਂ ਦੇ ਪਏ ਹੋਏ ਮਸਲੇ, ਪਿੰਡਾਂ ਦੇ ਪਏ ਹੋਏ ਪੈਂਡਿੰਗ ਕੰਮ, ਤੁਹਾਡੀਆਂ ਗ੍ਰਾਂਟਾਂ, ਤੁਹਾਡੇ ਘਰੇਲੂ ਕੰਮ। ਜਿਵੇਂ ਮਾਤਾ ਨੇ ਦੱਸਿਆ ਵੀ ਇਹਨਾਂ ਦਾ ਜਵਾਈ ਹੈ, ਉਹ ਚੱਲ ਨਹੀਂ ਸਕਦਾ, ਉਹਨੂੰ ਦਿੱਕਤ ਹੈ, ਦੇਖ ਨਹੀਂ ਸਕਦਾ, ਉਹਨੂੰ ਸੁਣਦਾ ਘੱਟ ਹੈ, ਤਾਂ ਉਹਦਾ ਅਪੰਗ ਦਾ ਸਰਟੀਫਿਕੇਟ ਬਣਾਵਾਂਗੇ। ਸਰਟੀਫਿਕੇਟ ਬਣ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਬੰਦਾ ਪੈਨਸ਼ਨ ਵੀ ਲੈ ਸਕਦਾ ਹੈ ਤੇ ਕਿਤੇ ਨਾ ਕਿਤੇ ਉਹਨੂੰ ਕਿਤੇ ਐਡਜਸਟਮੈਂਟ ਵੀ ਹੋ ਸਕਦੀ ਹੈ ਜੇ ਹੱਥ 'ਚ ਸਰਟੀਫਿਕੇਟ ਹੋਵੇ, ਨਹੀਂ ਤਾਂ ਫਿਰ ਕੋਈ ਪੁੱਛਦਾ ਨਹੀਂ ਹੈਗਾ। ਤਾਂ ਬੇਨਤੀ ਹੈ, ਕੱਲ ਵਾਲੀ ਜਿਹੜੀ ਸਾਡੀ ਯਾਤਰਾ ਹੈ ਉਹਦੇ ਵਿੱਚ ਸ਼ਰੀਕ ਹੋਣਾ, ਜੋ ਜਿੰਨੀ ਦੇਰ ਵਾਸਤੇ ਆ ਸਕੇ, ਕਿਉਂਕਿ ਇਹ ਤਾਂ ਪੂਰੇ ਦਿਨ ਦੀ ਹੈ। ਸਵੇਰੇ ਅਸੀਂ ਸ਼ੁਰੂ ਹੋਵਾਂਗੇ 6-7 ਵਜੇ ਤੇ ਰਾਤ ਨੂੰ ਕਰਹਾਲੀ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਖਤਮ ਹੋਊਗੀ। ਤਾਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ, ਵੀ ਜਿਹੜਾ ਆ ਸਕਦਾ ਹੈ ਤੇ ਜਿੰਨੀ ਦੇਰ ਲਈ ਆ ਸਕਦਾ ਹੈ, ਸਾਡਾ ਉੱਥੇ ਸਾਥ ਦਈਓ, ਤੇ ਜਿਹੜੇ ਨਹੀਂ ਆ ਸਕਦੇ, ਉਹਦੇ ਬੈਠੇ ਬੈਠੇ ਵਾਹਿਗੁਰੂ ਨੂੰ ਅਰਦਾਸ ਕਰ ਦਿਓ ਵੀ ਜਿਹੜੇ ਕਾਰਜ ਲਈ ਅਸੀਂ ਨਿਕਲੇ ਆਂ, ਵੀ ਹਰ ਪਿੰਡ ਤੋਂ ਸਾਨੂੰ ਬੰਦੇ ਮਿਲਣ, ਜਿਹੜੀਆਂ ਬਾਅਦ ਸਾਡੀਆਂ ਬਾਹਾਂ ਬਣਨ, ਓਮ ਫਾਊਂਡੇਸ਼ਨ ਦੇ ਨਾਲ ਜੁੜਨ ਤੇ ਇਹੋ ਜਿਹੇ ਕੰਮਾਂ ਦੇ ਵਿੱਚ ਸ਼ਰੀਕ ਹੋਣ। ਉਹ ਬੰਦੇ ਸਾਨੂੰ ਵਾਹਿਗੁਰੂ ਉੱਥੋਂ ਕਰਕੇ ਹਰ ਪਿੰਡ ਚੋਂ ਸਾਨੂੰ ਬੰਦੇ ਮਿਲ ਜਾਣ, ਟੀਮ ਬਣ ਜੇ, ਤਾਂ ਜੋ ਉਹਨਾਂ ਪਿੰਡਾਂ ਦੇ, ਕਿਉਂਕਿ ਹਰ ਪਿੰਡ ਦੇ ਮਸਲੇ ਨੇ ਇਹ, ਉਹਨਾਂ ਪਿੰਡਾਂ ਦੇ ਮਸਲੇ ਅਸੀਂ ਆਪਣੀ ਟੀਮ ਦੇ ਨਾਲ ਮਿਲ ਕੇ ਹੱਲ ਕਰਵਾ ਸਕਦੇ। ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ ਬਹੁਤ ਬਹੁਤ ਸਾਰਿਆਂ ਦਾ।